ਉਹਦੇ ਮੈਂ ਕਾਲੀ ਮਿਰਚ ਪਾਉਣਾ, ਫੇਰ ਮੈਂ ਪੰਜੀਰੀ ਬਣਾ ਕੇ ਤੜਕੇ ਚਾਹ ਦੇ ਨਾਲ ਇੱਕ ਕੌਲੀ ਖਾਣਾ ਭਰ ਕੇ।
ਹਾਂ। ਹੂੰ। ਭਰ ਕੇ ਪੂਰੀ।
ਹਾਂ।
ਇਹ ਰਾਜ ਹੈਗਾ ਸਿਹਤ।
ਤੇ ਰੋਟੀ ਮੈਂ ਦੋ ਟਾਈਮ ਖਾਣਾ, ਇਉਂ ਨਹੀਂ ਘੜੀ ਘੜੀ ਮੈਂ ਰੋਟੀ ਨੂੰ ਚਿੰਬੜੀ ਜਾਂਦਾ।
ਹੂੰ। ਹਾਂਜੀ।
ਤੇ ਹੱਥ ਨੇ ਦੁੱਧ ਪੀਣਾ ਠੋਕ ਕੇ ਕਿਲੋ।
ਕਿਲੋ।
ਹਾਂ।
ਇਹ ਰਾ ਇਹ ਖਰਾ ਤਾਂ ਤਾਂ ਹੀ ਬਾਬਾ।
ਖੁਰਾਕ ਹੈ ਮੇਰਾ ਗੁਰੂ ਬਹੁਤ ਤਕੜਾ ਹੈ, ਜਿਹਨੇ ਮੈਨੂੰ ਬਲ ਦਿੱਤਾ, ਜਿਹੜਾ ਮੈਨੂੰ ਤਾਕਤ ਦਿੰਦਾ, ਕੀਰਤਨ ਦੀ ਵੀ ਦਿੰਦਾ ਜਾ ਤੇ ਇੱਧਰ ਵੀ ਹਾਜ਼ਰੀ ਭਰਾਉਂਦਾ।
ਹਾਂਜੀ। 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 ਹਾਂਜੀ।
ਜਦ ਮੈਨੂੰ ਕੀਰਤਨ ਦਾ ਸੁਨੇਹਾ ਆ ਜਾਂਦਾ, ਮੈਨੂੰ ਚਾਅ ਚੜ੍ਹ ਜਾਂਦਾ ਹੈ ਵੀ ਮੈਂ ਜਾਣਾ ਕੀਰਤਨ ਤੇ।
ਚਾਅ ਚੜ੍ਹ ਜਾਂਦਾ। ਹਾਂਜੀ।
ਹਾਂ।
ਜੈਸਾ ਵੀ ਗੁਰਦੁਆਰੇ ਦੇ ਵਿੱਚ।
ਮੈਂ ਫਿਰ ਉਦੋਂ ਸੋਚ ਲੈਣਾ ਵੀ ਕੱਲ੍ਹ ਨੂੰ ਫਲਾਨੇ ਦੇ ਕੀਰਤਨ ਤੇ ਜਾਣਾ ਹੈ।
ਹਾਂਜੀ।
ਉਦੋਂ ਪਹਿਲਾਂ ਪਹਿਲਾਂ ਤਾਂ ਆਹ ਕੰਮ ਨਿਬੇੜਨੇ ਨੇ, ਉਹ ਨਿਬੇੜ ਕੇ ਫੇਰ ਜਾ ਕੇ ਹਾਜ਼ਰੀ ਭਰਨੀ ਹੈ, ਜਵਾਬ ਨਹੀਂ ਦੇਣਾ ਕਿਸੇ ਨੂੰ।
ਅੱਛਾ ਜੀ। ਹੂੰ। ਕਿਸੇ ਨੂੰ ਨਹੀਂ ਜਵਾਬ ਦੇਣਾ।
ਹੇ ਉਹ ਮਨਪ੍ਰੀਤ ਸੁਣਦਾ ਨਹੀਂ।
ਨਹੀਂ, ਮਨਪ੍ਰੀਤ ਕਹਿੰਦਾ ਕਹਿੰਦਾ ਮੈਂ ਲੇਟ ਹੋਇਆ ਹੋਇਆ ਮੈਂ ਕਿਹਾ ਗਰਮੀ ਬਹੁਤ ਆ, ਕਹਿੰਦਾ ਘਰ ਲੈਣ ਦਿਓ ਮੈਨੂੰ। ਮੈਂ ਤਾਂ ਕਿਹਾ ਮੈਂ ਕਿਹਾ ਮੈਂ ਕਿਹਾ ਚੱਲਦਾ ਗਿਆ ਆਪਾਂ ਬਾਬਾ ਜੀ ਕੋਲ ਨਾ।
ਤੇ ਮੈਨੂੰ ਲੋਕ ਪਤਾ ਕੀ ਕਹਿੰਦੇ ਨੇ?
ਹਾਂਜੀ।
ਉਹ ਕਹਿੰਦੇ ਤੂੰ ਆਰਾਮ ਕਰ ਲਿਆ ਕਰ ਹੁਣ, ਤੇਰਾ ਕੰਮ ਕਰਨ ਦਾ ਟਾਈਮ ਨਹੀਂ।
ਸਿਹਤ। ਹਾਂਜੀ।
ਉਹ ਮੈਂ ਕਿਹਾ ਜੇ ਮੈਂ ਆਰਾਮ ਤਾਂ ਹਰਾਮ ਹੈ, ਜੇ ਆਰਾਮ ਕਰਨ ਲੱਗ ਗਿਆ ਤਾਂ ਫਿਰ ਹਰਾਮ ਹੋ ਜੂ ਮੇਰਾ, ਮੇਰੇ ਤੋਂ ਫਿਰ ਆ ਤੁਰਿਆ ਫਿਰਿਆ ਨਹੀਂ ਜਾਣਾ ਹੈਗਾ, ਫਿਰ ਮੈਂ ਤਾਂ ਬੈਠਾ ਜੁੜ ਜੂੰਗਾ।
ਹਾਂਜੀ। ਹੂੰ। ਅੱਛਾ ਜੀ। ਹਾਂ।
ਮੈਨੂੰ ਦਸ ਸਾਲ ਦੇ ਕਹਿੰਦੇ ਨੇ ਗੋਡੇ ਪਵਾ ਲੈ, ਗੋਡੇ ਪਵਾ ਲੈ ਬਾਬਾ, ਗੋਡੇ ਪਵਾ ਲੈ, ਤੇਰੇ ਪਵਾ ਦਿੰਦੇ ਆ।
ਹਾਂਜੀ।
ਮੈਂ ਕਿਹਾ ਮੈਂ ਗੋਡੇ ਨਹੀਂ ਪਵਾਉਣੇ, ਜਿਵੇਂ ਮਾਲਕ ਨੇ ਦਿੱਤੇ ਨੇ ਉਵੇਂ ਜਿਵੇਂ ਉਹਨਾਂ ਨਾਲ ਲੰਘਾਊਂਗਾ, ਮੈਂ ਗੋਡੇ ਨਹੀਂ ਪਵਾਉਣੇ।
ਹੂੰ ਹੂੰ। ਹੂੰ ਹੂੰ।
ਆ ਜਾਓ ਮੇਰੇ ਨਾਲ, ਮੇਰੇ ਤੋਂ ਇੱਕ ਕਹੀ ਦੇ ਵਿੱਚ ਮੈਂ ਢੂਹੀ ਨਹੀਂ ਖੜੀ ਹੋਣ ਦਊਂਗਾ, ਮੇਰੇ ਬਰਾਬਰ ਆਓ ਜਿਹੜਾ ਅੱਜ ਦਾ ਜਵਾਨ ਹੈ।
ਹਾਂਜੀ, ਨਹੀਂ ਬਾਬਾ, ਅੱਜ ਦੇ ਜ਼ਮਾਨੇ ਤੋਂ ਤਾਂ ਮੈਂ ਤੁਹਾਡੇ ਨਾਲ ਸੇ ਗੱਲ ਸਹੀ ਹੈਗੀ ਵੀ ਨਾ ਕਹੀ ਚੱਲਣੀ ਆ, ਨਾ ਇੰਨੀ ਗਰਮੀ 'ਚ ਕੋਈ ਕੰਮ ਕਰ ਸਕਦਾ ਬਾਗਾ, ਕਿਉਂਕਿ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ।
ਹਾਂ,
ਜੇ ਸਾਡੇ ਵਰਗਾ ਹੁੰਦਾ ਉਹਨੂੰ ਦਸ ਵਾਰ ਮੋਟਰ ਤੇ ਭੱਜਦਾ ਪਾਣੀ ਪੀਣ ਨੂੰ।
ਪਾਣੀ ਮੈਂ ਪੀਣਾ ਆਥਣੇ, ਮੈਂ ਚਾਹ ਦੇ ਨਾਲ ਪਾਣੀ ਪੀ ਕੇ ਆਇਆ ਰੱਜ ਕੇ, ਆਥਣੇ ਪੀਣਾ ਪਾਣੀ ਜਾ ਕੇ, ਘਰੇ ਜਾ ਕੇ ਪੀਣਾ।
ਮੈਂ ਉਹੀ ਕਹਿਣਾ ਬਾਬਾ। ਹਾਂਜੀ। ਜਮਾ ਹੀ ਨਹੀਂ ਪੀਣਾ ਹੈਗਾ। ਅੱਛਾ ਜੀ।
ਹਾਂ,
ਆਹ ਵੱਟ ਸਾਰੀਆਂ ਐਨ ਕਰਕੇ।
ਇਹ ਬਾ- ਵੱਟ ਸਾਰੀ ਬਣਾ ਕੇ ਥਾਪੜ ਕੇ ਤੇ ਨੱਕਾ ਖੋਲ ਕੇ ਫੇਰ ਮੈਂ ਜਾਣਾ।
ਹਾਂਜੀ। ਫੇਰ ਜਾਣਾ ਬਾਗਾ, ਕਿੰਨਾ ਮਰਜ਼ੀ ਟਾਈਮ ਹੋ ਜੇ, ਚਾਹੇ ਭੁੱਖ ਲੱਗੀ ਹੋਵੇ।
ਹਾਂ, ਟਾਈਮ ਮੈਂ ਹੋਣ ਹੀ ਨਹੀਂ ਦੇਣਾ, ਮੈਂ ਆਪਦੇ ਪਾਠ ਤੋਂ ਪਹਿਲਾਂ ਪਹਿਲਾਂ ਫੇਰ ਪਹੁੰਚ ਜਾਣਾ ਘਰੇ, ਮੈਂ ਨਿਬੇੜ ਦੇਣਾ ਕੰਮ ਇਹ।
ਅੱਛਾ ਜੀ। ਹਾਂਜੀ। ਹੂੰ।
ਹੋਰ ਫਿਰ ਕੀ ਕੀ ਸੇਵਾ ਕਰੀਏ ਤੇਰੀ? ਤੂੰ ਅੱਜ ਖੱਤਿਆਂ ਤੇ ਕਿਵੇਂ ਆ ਗਿਆ ਬੁੜੇ ਕੋਲੇ?
ਮੈਂ ਤੁਹਾਨੂੰ ਦੇਖ ਕੇ ਆਇਆ ਬਾਗਾ।
ਨਹੀਂ ਯਾਰ, ਕੋਈ ਗੱਲ ਤਾਂ ਹੈਗੀ ਹੈ।
ਨਹੀਂ, ਮੈਂ ਤੁਹਾਨੂੰ ਦੇਖ ਕੇ ਆਇਆ, ਮੈਂ ਕਿਹਾ ਬਾਬੇ ਦਾ ਸਿਹਤ ਦਾ ਰਾਜ ਪੁੱਛੀਏ, ਬਾਬੇ ਦੀ ਖੁਰਾਕ ਪੁੱਛੀਏ ਵੀ ਅਸੀਂ ਵੀ ਖਾ ਲਈਏ, ਸਾਤੋਂ ਕੰਮ ਨਹੀਂ ਹੁੰਦਾ ਬਾਗਾ।
ਮੈਂ ਆਲਮਾ ਸਲਮਾ ਨਹੀਂ ਖਾਂਦਾ ਹੈਗਾ ਬਈ ਜਾ ਕੇ ਮੈਂ ਦਹੀਂ ਭੱਲੇ ਖਾਣ ਲੱਗ ਗਿਆ, ਮੈਂ ਸਮੋਸੇ ਖਾਣ ਲੱਗ ਗਿਆ, ਮੈਂ ਗੋਲ ਗੱਪੇ ਖਾਣ ਲੱਗ ਗਿਆ।
ਹਾਂਜੀ। ਹਾਂ। ਹਾਂਜੀ। ਹੂੰ।
ਮੈਂ ਮਿੱਠੇ ਦਾ ਚਾਰੂ ਬਹੁਤ ਹੈ, ਬਰਫੀ ਮੈਂ ਖਾ ਲੈਂਦਾ, ਬਰਫੀ ਬੁਰਫੀ ਮੈਂ ਚੰਗੀ ਖਾ ਲੈਂਦਾ।
ਅੱਛਾ ਜੀ। ਇਹ ਬਾਹਰਲੀ ਚੀਜ਼ ਖਾ ਲੈਂਦੇ।
ਹਾਂ, ਜਾਂ ਲੱਡੂ ਹੋਣ ਉਹ ਖਾ ਲੈਂਦਾ ਮੈਂ, ਬਾਹਰਲੀ ਬੁਰਲੀ ਮੈਂ ਨਹੀਂ ਝਾਕਦਾ।
ਹੈਂ। ਅੱਛਾ।
ਮੈਂ ਰਸ ਮਲਾਈਆਂ ਖਲਾਈਆਂ ਮੈਂ ਕੁਛ ਨਹੀਂ ਖਾਂਦਾ ਇਹ।
ਅੱਛਾ ਜੀ।
ਨਾ ਨਾ ਨਾ,
ਹੁਣ ਸਾਡੇ ਵਰਗਾ ਹੋਵੇ ਬਾਹਰ ਜਾਵੇ, ਜੇ ਕਿਤੇ ਰੇਹੜੀ ਹੋਵੇ, ਸਾਨੂੰ ਤਾਂ ਸਮਝ ਲੈ ਵੀ ਮੂੰਹ ਚੋਂ ਲਾਲਾਂ ਹੀ ਡਿੱਗਣ ਲੱਗ ਜਾਂਦੇ ਨੇ ਵੀ ਖਾ ਲਈਏ ਜੀ।
ਮੈਨੂੰ ਬਾਹਰਲੇ ਲੋਕ ਆ ਗਏ, ਬਾਬਾ ਤੈਨੂੰ ਬਾਹਰ ਲੈ ਕੇ ਜਾਣਾ ਹੈ।
ਹਾਂਜੀ।
ਬਾਗੇ ਪੁਰਾਣੇ ਦਾ ਬੰਦਾ ਇੱਥੇ ਮੇਰੇ ਕੋਲ ਕਹੀ ਚੱਲਦੀ ਖੱਤੇ 'ਚ ਐਵੇਂ ਹੀ ਪਹੁੰਚ ਗਿਆ।
ਹਾਂਜੀ।
ਕਹਿੰਦਾ ਬਾਬਾ ਗੁਰਦਿਆਲ ਸਿੰਘ ਗਿਆਨੀ ਤੇਰਾ ਨਾਮ ਹੈ?
ਹਾਂਜੀ।
ਮੈਂ ਕਿਹਾ ਮੈਂ ਗਿਆਨੀ ਗੁਨੀ ਤਾਂ ਹੈ ਨਹੀਂ, ਗੁਰਦਿਆਲ ਨਾਮ ਹੈ ਮੇਰਾ।
ਹਾਂਜੀ।
ਕਹਿੰਦੇ ਤੂੰ ਕੀਰਤਨ ਕਰਦਾ ਮੈਂ ਸੁਣਿਆ।
ਹਾਂਜੀ।
ਮੈਂ ਕਿਹਾ ਹਾਂ ਕਰਦਾ, ਪਿੰਡ 'ਚ ਪੁੱਛ ਲੈ।
ਹਾਂਜੀ।
ਕਹਿੰਦਾ ਫੇਰ ਤੁਹਾਨੂੰ ਮੈਂ ਕੈਨੇਡਾ ਅਮਰੀਕਾ 'ਚ ਲੈ ਚੱਲਦਾ, ਮੇਰਾ ਆਪਦਾ ਗੁਰਦੁਆਰਾ ਹੈ।
ਹਾਂਜੀ। ਹਾਂ।
ਕਹਿੰਦਾ ਤੁਹਾਨੂੰ ਉੱਥੇ ਆਰਾਮ ਨਾਲ ਬੈਠੇ ਹੋ। ਮੈਂ ਕਿਹਾ ਤਾਂ ਮੈਨੂੰ ਗੁਲਾਮ ਬਣਾਉਣਾ?
ਹਾਂਜੀ।
ਮੇਰੇ ਗੁਰੂਦੇਵ ਦਾ ਕਿਹਾ ਪੈਸਾ ਲੈਣਾ ਨਹੀਂ, ਜਵਾਬ ਦੇਣਾ ਨਹੀਂ।
ਹਾਂਜੀ।
ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ।
ਰਾੜਾ ਸਾਹਿਬ ਵਾਲੇ, ਹਾਂਜੀ।
ਤੇ ਜੇ ਕੋਈ ਹੰਕਾਰ ਚ ਕਹੇ ਜਾਨਾ ਕਿ ਨਹੀਂ, ਤੈਨੂੰ ਆਹ ਰਖੜਾ ਮਾਰੂ, ਮੈਂ ਉੱਥੇ ਜਾਂਦਾ ਵੀ ਹੈ ਨਹੀਂ।
ਹੂੰ। ਹੂੰ।
ਹੂੰ ਮੈਂ ਨਹੀਂ ਉੱਥੇ ਜਾਂਦਾ ਹੈਗਾ।
ਬਾਬਾ ਮੈਂ ਅਮਰੀਕਾ ਦੀ ਠੋਕਰ ਮਾਰਤੀ ਬਾਬਾ ਹਨਾ, ਕਿੱਥੇ ਲੋਕ ਤਰਸਦੇ ਨੇ ਜਾਣ ਨੂੰ।
ਉਹ ਕਹਿੰਦਾ ਮੈਂ ਤੇਰਾ ਸਾਰਾ ਕਾਗਜ਼ ਪੱਤਰ ਤਿਆਰ ਕਰੂੰ, ਤੇਰੀ ਗਾਰੰਟੀ ਦਊਂਗਾ ਸਾਰੀ।
ਫਰੀ ਲੈ ਕੇ ਜਾਓ। ਹਾਂ।
ਕਹਿੰਦਾ ਮੈਂ ਸੁਣਿਆ ਵੀ ਭੀੜ ਤੇ ਇੱਕ ਬਾਬਾ ਹੈਗਾ ਜਿਹੜਾ ਪੈਸਾ ਇੱਕ ਨਹੀਂ ਲੈਂਦਾ।
ਹਾਂਜੀ।
ਉਹ ਮੈਂ ਕਿਹਾ ਮੈਨੂੰ ਬਜ਼ੁਰਗਾ ਇਹ ਦੱਸ ਤੂੰ ਵੀ ਪੈਸਾ ਤਾਂ ਮੈਂ ਲੈਣਾ ਨਹੀਂ ਕੋਈ, ਮੈਂ ਫਿਰ ਤੁਹਾਡਾ ਗੁਲਾਮ ਜਾ ਕੇ ਉਹਨਾਂ ਅੰਗਰੇਜ਼ਾਂ ਦਾ ਕਿਉਂ ਬਣਾ?
ਹੂੰ। ਕਿਉਂ ਬਣਾ, ਹਾਂਜੀ।
ਮੈਂ ਆਪਦੀ ਛੱਜੂ ਦੀ ਚਵਾਰੇ ਦੇ ਵਿੱਚ ਕੁੱਲੀ 'ਚ ਬੈਠਾ, ਜਦ ਮਰਜ਼ੀ ਉੱਠਦਾ, ਜਦ ਮਰਜ਼ੀ ਬਹਿਣਾ, ਜਦ ਮਰਜ਼ੀ ਪਾਠ ਕਰ ਲੈਣਾ, ਜਦ ਮਰਜ਼ੀ ਗੁਰਦੁਆਰੇ ਜਾ ਮੈਂ, ਜਦ ਮਰਜ਼ੀ ਮੈਂ ਖੇਤ 'ਚ ਗੇੜਾ ਦੇਣ ਲੱਗ ਜਾਂਦਾ, ਜਦ ਮਰਜ਼ੀ ਆ ਮੇਰੇ ਕਹੀ ਚੱਕ ਕੇ ਮੇਰਾ ਜੀ ਨਹੀਂ ਲੱਗਦਾ, ਮੈਂ ਕਹੀ ਚਲਾ ਲੈਣਾ, ਮੈਨੂੰ ਆਨੰਦ ਆ ਜਾਂਦਾ।
ਹਾਂ। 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 ਆਪਦੀ ਮਰਜ਼ੀ। ਹੂੰ। ਕਹੀ ਚਲਾ ਲੈਣਾ। ਹਾਂ, ਉੱਥੇ ਜਾ ਕੇ ਗੁਲਾਮੀ ਕਰਨੀ ਪਊਗੀ, ਅਗਲੇ ਦਾ ਸੁੱਖ ਕਰਨਾ।
ਹਾਂ ਨਾ ਨਾ, ਮੈਂ ਕਿਹਾ ਮੈਂ ਨਹੀਂ ਗੁਲਾਮੀ ਕਰਨੀ ਹੈਗੀ।
ਠੋਕਰ ਹੀ ਮਾਰਤੀ।
ਉਹ ਕਹਿੰਦਾ ਤੈਨੂੰ ਆਹ ਕੰਨ ਨੂੰ ਕਹਿੰਦਾ ਫੋਨ ਤਾਂ ਲਾ ਕੇ ਸੁਣ।
ਹਾਂ।
ਮੇਰੇ ਕੰਨ ਨੂੰ ਫੋਨ ਲਾਇਆ ਉਹਨੇ।
ਹਾਂਜੀ।
ਕਹਿੰਦਾ ਆਹ ਦੇਖ ਜੱਥੇ ਕਿਵੇਂ ਮਿੰਨਤਾਂ ਕਰਦੇ ਨੇ ਵੀ ਸਾਡਾ ਸਾਡਾ ਵੀਜ਼ਾ ਲਵਾਓ ਜੀ।
ਹਾਂ। ਹਾਂਜੀ।
ਉਹ ਕਹਿੰਦਾ ਬਾਬਾ ਤੂੰ ਬੰਦਾ ਕਿਹਾ ਜਿਹਾ?
ਹਾਂ।
ਮੈਂ ਕਿਹਾ ਬੰਦਾ ਮੈਂ ਆਪਦੇ ਗੁਰੂ ਨੇ ਜਿਹੜੀ ਸਿੱਖਿਆ ਦਿੱਤੀ ਆ ਮੈਂ ਉਹ ਜਿਹਾ ਹੀ।
ਹੋ ਜਾਈਆਂਗਾ। ਅਮਰੀਕਾ ਨੂੰ ਠੋਕਰ ਮਾਰਤੀ ਬਾਪੂ ਨੇ ਲੈ ਕਿੱਥੇ ਲੋਕ ਕਿੱਥੇ ਲੋਕ ਤਰਸਦੇ ਨੇਗੇ ਜਾਣ ਨੂੰ।
ਨਾ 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 ਆਪਾਂ ਨਹੀਂ ਜਾਣਾ, ਨਾ ਜਾਂ ਬਰਮਾ ਨੂੰ ਲੇਖ ਜਾਣਗੇ ਨਾਲੇ।
ਹਾਂ। ਹੂੰ।
ਕੰਤ ਕਿਸੇ ਦਾ ਪਰਦੇਸ ਨਾ ਜਾਵੇ, ਵਿਛੋੜਾ ਕਿਸੇ ਦੇ ਪੇਸ਼ ਨਾ ਆਵੇ।
ਹੂੰ।
ਪਰਦੇਸਾਂ ਦੇ ਵਿੱਚ ਤਾਂ ਗੁਲਾਮੀ ਹੈ, ਇੱਥੇ ਆਜ਼ਾਦੀ ਆ ਸਾਡੇ ਮੁਲਕ ਦੇ ਵਿੱਚ।
ਹੂੰ ਜੀ। ਆਜ਼ਾਦੀ ਹੈ ਇੱਥੇ, ਹਾਂ ਸਹੀ ਹੈ।
ਜਿਹੜੇ ਆਪਦੇ ਆਸਣ ਦੇ ਉੱਤੇ ਸੁੱਖ ਆ, ਕਿਤੇ ਨਹੀਂ ਸੁੱਖ ਮਿਲਣਾ ਹੈਗਾ।
ਕਿਤੇ ਨਹੀਂ, ਸਹੀ ਗੱਲ ਆ ਜੀ। ਕਿਵੇਂ ਮਰਜ਼ੀ ਖਾਈਏ, ਕਿਵੇਂ ਮਰਜ਼ੀ ਉੱਠੀਏ ਪਈਏ, ਨਾ ਕਿਸੇ ਦੇ ਗੁਲਾਮੀ।
ਹੁਣ ਯਾਰ ਮੇਰਾ ਤਾਂ ਕੰਮ ਮੈਂ ਬੱਟ ਉੱਥੇ ਲੈ ਜਾਣੀ ਸੀਗੀ ਹੁਣ।
ਕਰੋ ਜੀ।